ਜੀ ਹਾਂ, ਬੇਟਾ, ਕੀ ਨਾਮ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ, ਮੇਰਾ ਨਾਮ ਅਰਮਾਨ ਹੈ। ਮੈਂ 12ਵੀਂ ਕਲਾਸ ਦਾ ਵਿਦਿਆਰਥੀ ਹਾਂ। ਮੈਂ ਸਰਕਾਰੀ ਸਕੂਲ ਦੇ ਵਿੱਚ ਪੜ੍ਹਦਾ ਹਾਂ। ਮੇਰੇ ਪਿਤਾ ਜੀ ਇੱਕ ਮਜ਼ਦੂਰੀ ਦਾ ਕੰਮ ਕਰਦੇ ਨੇ ਅਤੇ ਮੇਰੀ ਇਹ ਬਹੁਤ ਵੱਡੀ ਅਚੀਵਮੈਂਟ ਹੋਈ ਹੈ ਜੋ ਮੈਂ ਨੈਸ਼ਨਲ ਲੈਵਲ ਤੱਕ ਪੁੱਜਿਆ।
ਨਹੀਂ, ਕਿਹੜੇ ਪ੍ਰੋਗਰਾਮ ਦਾ ਕੀ ਨਾਂ ਸੀ, ਕਿਹੜਾ ਕੰਪੀਟੀਸ਼ਨ ਇੰਡੀਆ ਲੈਵਲ ਤੇ ਤੁਸੀਂ ਜਿਹੜਾ ਹਾਸਲ ਕਰਕੇ ਆਏ?
ਇਹ ਜਿਹੜਾ ਪ੍ਰੋਗਰਾਮ ਸੀ, ਇਹ ਸਾਡੇ ਸ਼੍ਰੀ ਨਰਿੰਦਰ ਮੋਦੀ ਜੀ, ਸਾਡੇ PM ਦੇ ਵੱਲੋਂ ਸਟਾਰਟ ਕੀਤਾ ਗਿਆ ਸੀ। ਇਹਦਾ ਨਾਂ ਸੀ Prerna and Experiential Learning Programme and national level the competition ਸੀ। ਇਹ ਪਹਿਲਾਂ ਪੰਜਾਬ ਦੇ ਵਿੱਚ ਫਸਟ ਟਾਈਮ ਆਇਆ ਸੀ ਅਤੇ ਮੈਂ ਇਹਦੇ ਵਿੱਚ ਪਾਰਟੀਸਪੇਟ ਕੀਤਾ, ਕਾਫੀ ਵਧੀਆ ਤਰੀਕੇ ਨਾਲ ਹੋਇਆ। ਫਿਰ ਮੇਰੀ ਸਿਲੈਕਸ਼ਨ ਹੋਈ ਸਟੇਟ ਵੱਲੋਂ, ਪੰਜਾਬ ਦੇ ਵੱਲੋਂ, ਫਿਰ ਮੈਨੂੰ ਉੱਥੇ ਭੇਜਿਆ ਗਿਆ ਸੀ।
ਕਿੰਨੇ ਬੱਚਿਆਂ ਨੇ ਕੁੱਲ ਭਾਗ ਲਿਆ ਸੀ ਉੱਥੇ?
ਉੱਥੇ 220 ਸਕੂਲ ਦੇ ਬੱਚੇ ਆਏ ਸੀ। ਉਹਦੇ ਵਿੱਚੋਂ ਸਿਰਫ ਇੱਕ ਬੱਚਾ ਹੀ ਸਿਲੈਕਟ ਕਰਨਾ ਸੀ ਉਹਨਾਂ ਨੇ ਅਤੇ ਉਹਦੇ ਵਿੱਚੋਂ ਮੈਂ ਹੀ ਕਲੀਅਰ ਹੋਇਆ ਸੀ ਅਤੇ ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ।
ਤੇ ਪੰਜਾਬ ਲੈਵਲ ਤੇ ਤੁਸੀਂ ਪੰਜਾਬ ਦੇ ਚੋਂ ਪਹਿਲੇ ਵਿਦਿਆਰਥੀ ਹੋ ਜਿਹੜੇ ਫਸਟ ਆਏ ਹੋ ਜਾਂ ਤੁਹਾਡੇ ਨਾਲ ਹੋਰ ਵੀ ਬੱਚੇ ਹੋਣਗੇ?
ਮੇਰੇ ਨਾਲ ਇੱਕ ਗਰਲ ਵੀ ਗਏ ਸੀ, ਉਹਨਾਂ ਨੇ ਵੀ ਕਾਫੀ ਵਧੀਆ ਤਰੀਕੇ ਨਾਲ ਦਿੱਤਾ ਸੀ ਉੱਥੇ ਕੰਪੀਟੀਸ਼ਨ ਦਾ। ਉੱਥੇ ਜਾ ਕੇ ਜਦੋਂ ਅਸੀਂ ਵਡਨਗਰ ਗਏ ਗੁਜਰਾਤ ਦੇ ਵਿੱਚ, ਉੱਥੇ ਕਾਫੀ ਵੱਖਰੇ ਵੱਖਰੇ ਭਾਗਾਂ ਤੋਂ ਲੋਕ ਆਏ ਸੀ, ਜਿੱਦਾਂ ਮੱਧ ਪ੍ਰਦੇਸ਼, ਵੱਖਰੇ ਵੱਖਰੇ ਸਥਾਨਾਂ ਤੋਂ। ਉੱਥੇ ਜਾ ਕੇ ਇਹ ਮੇਰਾ ਪ੍ਰੋਗਰਾਮ ਜਿਹੜਾ ਉਹ ਸਟਾਰਟ ਹੋਇਆ, ਉਹਦੇ ਵਿੱਚ ਮੈਂ ਕਾਫੀ ਵਧੀਆ ਤਰੀਕੇ ਨਾਲ ਪਰਫੋਰਮੈਂਸ ਕੀਤੀ ਅਤੇ ਉੱਥੇ ਵੀ ਮੇਰੀ ਫਸਟ ਪੋਜੀਸ਼ਨ ਆਈ ਸੀ।
ਸਾਰੀ ਜੋ ਵੀ ਗੱਲਬਾਤ ਹੈਗੀ ਉਸੇ ਇੰਗਲਿਸ਼ ਦੇ ਵਿੱਚ ਤੁਹਾਨੂੰ ਪੁੱਛਿਆ ਗਿਆ ਕਿ ਜਾਂ ਉੱਥੇ ਪੰਜਾਬੀ ਕਲਚਰ ਬਾਰੇ ਵੀ ਮਤਲਬ ਕੁਝ ਪੰਜਾਬੀ?
ਹਾਂਜੀ, ਮੈਂ ਉੱਥੇ ਗਿਆ ਸੀ, ਉੱਥੇ ਮੈਂ ਆਪਣੀ ਸਟੇਟ ਰਿਪਰੈਜ਼ੈਂਟ ਕਰਨ ਗਿਆ ਸੀ। ਉਹਨਾਂ ਨੇ ਮੈਨੂੰ ਪੁੱਛਿਆ ਸੀ ਕਿ ਤੁਹਾਡੇ ਸਟੇਟ ਦਾ ਖਾਣਾ ਕਿਵੇਂ ਹੈ, ਉਹਨਾਂ ਦਾ ਸਿਸਟਮ ਕਿੱਦਾਂ ਦਾ ਰਹਿਣ ਦਾ, ਕੱਪੜੇ ਰਹਿਣ, ਸਭ ਕੁਝ। ਅਤੇ ਉੱਥੇ ਜਾ ਕੇ ਮੈਂ ਇੰਨੇ ਵਧੀਆ ਤਰੀਕੇ ਨਾਲ ਇੰਗਲਿਸ਼ ਦੇ ਵਿੱਚ ਉਹਨਾਂ ਨੂੰ ਫਲੂਐਂਟਲੀ ਦੱਸਿਆ। ਇਹੀ ਚੀਜ਼ ਉਹਨਾਂ ਨੂੰ ਕਾਫੀ ਵਧੀਆ ਲੱਗੀ ਅਤੇ ਉਹਨਾਂ ਨੇ ਮੈਨੂੰ ਆਲ ਓਵਰ ਰੈਂਕ ਫਸਟ ਕੀਤਾ ਸੀ।
ਕੋਈ ਇਨਾਮ ਵੀ ਦਿੱਤਾ ਗਿਆ ਕਿ ਜਾਂ ਮਤਲਬ?
ਹਾਂਜੀ, ਉੱਥੋਂ ਮੈਨੂੰ ਨੈਸ਼ਨਲ ਸਰਟੀਫਿਕੇਟ ਦਿੱਤਾ ਗਿਆ ਸੀ। ਬਾਅਦ ਵਿੱਚ ਮੇਰੀ ਸਿਲੈਕਸ਼ਨ ਦੀ ਵਜ੍ਹਾ ਨਾਲ ਮੈਨੂੰ ਸਾਡੇ ਜਿਹੜੇ ਆਨਰੇਬਲ ਐਂਡ ਰਿਸਪੈਕਟਡ PM ਹੈ, ਉਹਨਾਂ ਨੇ ਮੈਨੂੰ 15 ਅਗਸਤ ਨੂੰ ਲਾਲ ਕਿਲ੍ਹੇ 'ਤੇ ਵੀ ਸੱਦਿਆ ਸੀ। ਹਾਂਜੀ।
ਪਰਿਵਾਰ ਦੀ ਗੱਲ ਕਰੀਏ, ਪਰਿਵਾਰ ਦੇ ਵਿੱਚੋਂ ਤੇਰੀ ਸਪੋਰਟ ਕਰਨ ਵਾਲੇ ਪਰਿਵਾਰ ਦੇ ਵਿੱਚੋਂ ਕਿਹੜੇ ਕਿਹੜੇ, ਤੇਰੇ ਮੰਮੀ, ਪਾਪਾ, ਸਿਸਟਰ ਜਾਂ ਬ੍ਰਦਰ ਕੌਣ ਜੀ?
ਹਾਂਜੀ, ਜ਼ਿਆਦਾਤਰ ਮੇਰੇ ਪਾਪਾ ਮੈਨੂੰ ਕਾਫੀ ਸਪੋਰਟ ਕਰਦੇ ਸੀ। ਉਹ ਇਹੀ ਚਾਹੁੰਦੇ ਸੀ ਕਿ ਤੂੰ ਉੱਚੀਆਂ ਬੁਲੰਦੀਆਂ 'ਤੇ ਪੁੱਜੇ, ਵਧੀਆ ਮੁਕਾਮ ਹਾਸਿਲ ਕਰੇ। ਅਤੇ ਬਚਪਨ ਤੋਂ ਹੀ ਇਹ ਮੈਂ ਚੀਜ਼ ਦਿਮਾਗ ਦੇ ਵਿੱਚ ਰੱਖੀ ਸੀ ਕਿ ਮੈਂ ਇੱਕ ਵਧੀਆ ਸਪੀਕਰ ਬਣਨਾ, ਇੱਕ ਵਧੀਆ ਮੁਕਾਮ 'ਤੇ ਜਾਣਾ ਅਤੇ ਆਪਣੀ ਫੈਮਿਲੀ ਦਾ ਨਾਂ ਰੋਸ਼ਨ ਕਰਨਾ।
ਕੀ ਲੱਗਦਾ ਨਹੀਂ ਕਿ ਜਿੱਦਾਂ ਹੋਰ ਵੀ ਬੱਚੇ ਪ੍ਰਾਈਵੇਟ ਸਕੂਲਾਂ 'ਚ ਪੜ੍ਹਦੇ ਆ ਤੇ ਤੂੰ ਇੱਕ ਸਰਕਾਰੀ ਸਕੂਲ ਦੇ ਵਿੱਚ ਪੜ੍ਹ ਕੇ ਹੀ ਮਤਲਬ ਇੰਡੀਆ ਲੈਵਲ ਤੇ ਇੱਕ ਇੰਗਲਿਸ਼ ਪ੍ਰਤੀਯੋਗਤਾ ਜਿਹੜੀ ਜਿੱਤ ਕੇ ਵਾਪਸ ਆਏ ਹੋ।
ਹਾਂਜੀ। ਹਾਂਜੀ।
ਸੋ ਤਾਂ ਤੁਹਾਡੇ ਮਨ 'ਚ ਕਦੀ ਇੱਦਾਂ ਦਾ ਖਿਆਲ ਨਹੀਂ ਆਇਆ ਕਿ ਮੈਂ ਸ਼ਾਇਦ ਪ੍ਰਾਈਵੇਟ ਸਕੂਲ 'ਚ ਹੁੰਦਾ ਤੇ ਹੋਰ ਵੀ ਇਹ ਤੋਂ ਤਾਂ ਹੁੰਦਾ ਜਾਂ ਇੱਦਾਂ ਮਤਲਬ?
ਇਹ ਚੀਜ਼ ਹੋਈ ਸੀ ਮੇਰੇ ਨਾਲ ਅਤੇ ਪ੍ਰਾਈਵੇਟ ਸਕੂਲ ਦੇ ਵਿੱਚ ਮੈਂ ਕੀਤਾ ਸੀ ਅਪਲਾਈ। ਪਾਪਾ ਵੀ ਗਏ ਸੀ, ਉਹਨਾਂ ਨੂੰ ਕਿਹਾ ਸੀ ਕਿ ਇਹਦੀ ਮੁੰਡੇ ਦੀ ਐਡਮਿਸ਼ਨ ਲੈ ਲਓ। ਉਸ ਵਕਤ ਮੈਂ ਕਾਫੀ ਡਲ ਸਟੂਡੈਂਟ ਸੀ, ਮੈਨੂੰ ਕੁਝ ਨਹੀਂ ਆਉਂਦਾ। ਜਸਟ ਮੈਂ ਜਿੱਦਾਂ ਹੁਣ ਪੰਜਾਬੀ ਬੋਲ ਰਿਹਾ, ਉੱਦਾਂ ਪੰਜਾਬੀ ਆਉਂਦੀ ਸੀ, ਇੰਗਲਿਸ਼ ਦਾ ਤਾਂ ਕੁਝ ਪਤਾ ਨਹੀਂ, ਕਿਉਂਕਿ ਜਿਹੜੇ ਪੰਜਾਬੀ ਸਕੂਲ ਦੇ ਵਿੱਚ ਵਿਦਿਆਰਥੀ ਪੜ੍ਹਦੇ ਆ, ਉਹਨਾਂ ਨੂੰ ਇੰਗਲਿਸ਼ ਦਾ ਕੁਝ ਨਹੀਂ ਪਤਾ ਹੁੰਦਾ। ਮੈਂ ਵੀ ਉਹਨਾਂ ਦੇ ਵਿੱਚੋਂ ਹੀ, ਕਿਉਂਕਿ ਮੈਂ ਸ਼ੁਰੂ ਤੋਂ ਪੰਜਾਬੀ ਸਕੂਲੇ ਪੜ੍ਹਿਆ। ਅਤੇ ਫਿਰ ਮੈਂ ਇੱਕ ਚੀਜ਼ ਸੋਚੀ, ਸਾਰਿਆਂ ਨੇ ਕਿਹਾ ਕਿ ਪੰਜਾਬੀ ਸਕੂਲ ਦੇ ਜਿਹੜੇ ਬੱਚੇ ਉਹ ਕਦੀ ਅੰਗਰੇਜ਼ੀ 'ਚ ਗੱਲ ਨਹੀਂ ਕਰ ਸਕਦੇ, ਬਟ ਮੈਂ ਇਹ ਚੀਜ਼ ਕੀਤੀ ਕਿ ਮੈਂ ਇਹ ਚੀਜ਼ ਪ੍ਰੂਵ ਕਰਕੇ ਦੱਸਣੀ ਕਿ ਜਿਹੜੇ ਪੰਜਾਬੀ ਸਕੂਲ 'ਚ ਬੱਚੇ ਪੜ੍ਹਦੇ ਆ, ਉਹ ਵੀ ਫਰਾਟੇਦਾਰ ਇੰਗਲਿਸ਼ ਬੋਲ ਸਕਦੇ ਆ। ਲੋਕਡਾਊਨ ਦੇ ਵਿੱਚ ਮੈਂ ਇੰਨੀ ਪ੍ਰੈਕਟਿਸ ਕੀਤੀ, ਘਰਦਿਆਂ ਨੇ ਪੂਰੀ ਸਪੋਰਟ ਕੀਤੀ, ਮੈਂ ਪੂਰੇ ਦਿਨ ਰਾਤ ਮਿਹਨਤ ਕਰਦਾ ਸੀ, 16-16 ਘੰਟੇ ਪੜ੍ਹਦਾ ਸੀ ਇੰਗਲਿਸ਼ ਹੀ। ਅਤੇ ਬਾਅਦ ਵਿੱਚ ਮੈਂ ਉਹ ਚੀਜ਼ ਕਰਕੇ ਦੱਸੀ ਜਿਹੜੇ ਪ੍ਰਾਈਵੇਟ ਸਕੂਲ ਵਾਲੇ ਕਦੀ ਸੋਚ ਵੀ ਨਹੀਂ ਸਕਦੇ ਕਿ ਪੰਜਾਬੀ ਸਕੂਲ ਵਾਲੇ ਬੱਚੇ ਵੀ ਅੰਗਰੇਜ਼ੀ 'ਚ ਗੱਲ ਕਰ ਸਕਦੇ।
ਕੀ ਤੁਹਾਡੇ ਤੋਂ ਪ੍ਰੇਰਨਾ ਲੈ ਕੇ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ, ਸਟੂਡੈਂਟ ਨੂੰ ਕੀ ਮੈਸੇਜ ਦੇਣਾ ਚਾਹੋਗੇ ਹੁਣ?
ਮੈਂ ਸਿਰਫ ਇਹੀ ਮੈਸੇਜ ਦੇਣਾ ਚਾਹੁੰਦਾ ਕਿ ਜ਼ਿੰਦਗੀ ਦੇ ਵਿੱਚ ਕਦੀ ਵੀ ਗਿਵ ਅਪ ਨਹੀਂ ਕਰਨਾ, ਹਾਰ ਨਹੀਂ ਮੰਨਣੀ। ਬਸ ਇੱਕ ਗੱਲ ਦਿਮਾਗ ਦੇ ਵਿੱਚ ਰੱਖਣੀ ਹੈ ਕਿ ਮੈਂ ਵਧੀਆ ਕਰਨਾ, ਇਹ ਮੈਟਰ ਨਹੀਂ ਕਰਦਾ ਕਿਹੜੇ ਸਕੂਲ ਤੁਸੀਂ ਪੜ੍ਹਦੇ ਹੋ। ਜੇ ਬੰਦਾ ਕਾਬਲੀਅਤ ਵਾਲਾ ਹੋਏ, ਡਿਟਰਮੀਨੇਸ਼ਨ ਹੋਏ ਉਹ ਬੰਦੇ ਦੇ ਵਿੱਚ ਕਿ ਮੈਂ ਕੁਝ ਕਰਨਾ ਹੈ ਜ਼ਿੰਦਗੀ ਦੇ ਵਿੱਚ, ਤੇ ਉਹ ਬੰਦਾ ਹਮੇਸ਼ਾ ਜ਼ਿੰਦਗੀ ਦੇ ਵਿੱਚ ਕੋਈ ਨਾ ਕੋਈ ਮੁਕਾਮ ਹਾਸਿਲ ਕਰਦਾ ਹੈ।
ਕਿਵੇਂ ਤੁਹਾਨੂੰ ਲੱਗਦਾ ਕਿ ਕੋਈ ਸੁਪਨਾ ਤੁਹਾਡਾ, ਜਿਵੇਂ ਕੋਈ ਗਾਂਹ ਵਧਾਊ ਕਦਮ, ਕਿਵੇਂ ਸੋਚਿਆ ਤੁਹਾਨੂੰ ਭਵਿੱਖ ਦੇ ਵਿੱਚ ਕੀ ਬਣਨਾ ਚਾਹੁੰਦੇ ਹੋ ਤੁਸੀਂ?
ਮੇਰਾ ਭਵਿੱਖ ਦੇ ਵਿੱਚ ਮੈਂ ਸ਼ੁਰੂ ਤੋਂ ਹੀ ਇੱਕ ਵਧੀਆ ਬਿਜ਼ਨਸਮੈਨ ਅਤੇ ਮੋਟੀਵੇਸ਼ਨਲ ਸਪੀਕਰ ਬਣਨਾ ਚਾਹੁੰਦਾ, ਇਹੀ ਮੇਰਾ ਸੁਪਨਾ ਹੈ। ਅਤੇ ਮੈਂ ਹਾਂ ਇੱਕ ਚੀਜ਼ ਹਮੇਸ਼ਾ ਰੱਖੀ ਆ ਕਿ ਇਹ ਜਿਹੜਾ ਮੁਕਾਮ ਹਾਸਿਲ ਕੀਤਾ, ਇਸ ਤੋਂ ਵੀ ਮੈਂ ਪ੍ਰੇਰਨਾ ਲਈ ਹੈ ਕਿ ਜ਼ਿੰਦਗੀ ਦੇ ਵਿੱਚ ਹੋਰ ਮਿਹਨਤ ਕਰਨੀ ਆ, ਅੱਗੇ ਵਧਣਾ ਅਤੇ ਆਪਣੇ ਘਰਦਿਆਂ ਦਾ, ਆਪਣੀ ਸੁਸਾਇਟੀ ਦਾ, ਆਪਣੇ ਪਿੰਡ ਦਾ, ਅਵਾਂਖੇ ਦਾ, ਆਪਣੇ ਦੀਨਾਨਗਰ ਦਾ ਨਾਂ ਰੋਸ਼ਨ ਕਰਕੇ ਦੱਸਣਾ।
ਕਦੀ ਤੇਰੇ ਮੰਮੀ ਪਾਪਾ ਨੇ ਤੈਨੂੰ ਇਹ ਨਹੀਂ ਕਿਹਾ ਵੀ ਬੇਟਾ ਸਾਡੇ ਕੋਲ ਪੈਸੇ ਨਹੀਂ ਹੈਗੇ, ਤੂੰ ਮਤਲਬ ਕੰਮ ਕੋਈ ਕਰ ਲਾ, ਹਨਾ, ਕੋਈ ਇੱਦਾਂ ਦੀ ਗੱਲਬਾਤ ਹੋਈ ਘਰ 'ਚ?
ਅਕਸਰ ਹੁੰਦਾ ਹੈ ਕਿ ਪਾਪਾ ਮਜ਼ਦੂਰੀ ਕਰਦੇ ਆ, ਕਾਫੀ ਮਿਹਨਤ ਹੁੰਦੀ ਆ, ਘਰੇ ਮਸਾਂ ਖਾਣ ਜੋਗੀ ਹੁੰਦਾ ਹੈ। ਘਰ ਦੇ ਵੀ ਕਦੀ ਕਦੀ ਕਹਿੰਦੇ ਆ ਕਿ ਸਾਡੇ ਕੋਲ ਪੈਸੇ ਹੈ ਨਹੀਂ, ਪਰ ਫਿਰ ਵੀ ਘਰਦਿਆਂ ਦਾ ਮਨ ਹੁੰਦਾ ਹੈ ਕਿ ਨਹੀਂ, ਬੱਚੇ ਨੂੰ ਪੜ੍ਹਾਉਣਾ ਆ। ਉਹ ਜਿੱਦਾਂ ਵੀ ਕਰਕੇ ਮੈਨੇਜ ਕਰਕੇ ਕਰ ਦਿੰਦੇ ਆ ਪੈਸੇ। ਬਟ ਮੈਂ ਉਹਨਾਂ ਦੀ ਉਹੀ ਪੈਸੇ ਨੂੰ ਦੇਖਦਾ ਸੀ, ਪਾਪਾ ਕਿਵੇਂ ਮਿਹਨਤ ਕਰਦੇ, ਮੰਮਾ ਕਿਵੇਂ ਮਿਹਨਤ ਕਰਦੇ ਆ। ਉਹੀ ਚੀਜ਼ ਨੂੰ ਮੈਂ ਦੇਖ ਕੇ ਹਰ ਰੋਜ਼ ਪੜ੍ਹਦਾ ਸੀ, ਹਰ ਰੋਜ਼ ਇਹੀ ਚੀਜ਼ ਸੋਚਦਾ ਕਿ ਮੈਂ ਵਧੀਆ ਤਰੀਕੇ ਨਾਲ ਕਰਨਾ ਅਤੇ ਆਪਣੇ ਘਰਦਿਆਂ ਦਾ ਨਾਂ ਵਧੀਆ ਤਰੀਕੇ ਨਾਲ ਚਮਕਾਉਣਾ।
ਕਿੰਨੇ ਭੈਣ ਭਰਾ ਜੀ?
ਮੇਰੀ ਇੱਕ ਛੋਟੀ ਭੈਣ ਵੀ ਹੈ, ਉਹ ਵੀ 12ਵੀਂ ਕਲਾਸ ਦੇ ਵਿੱਚ ਪੜ੍ਹਦੀ ਹੈ ਅਤੇ ਉਹ ਵੀ ਮੇਰੇ ਵਾਂਗ ਇੰਗਲਿਸ਼ ਬੋਲਦੀ ਹੈ ਜਿੱਦਾਂ ਮੈਂ ਬੋਲਦਾ ਹੈ। ਹਾਂਜੀ।
ਜੀ ਭੈਣ ਜੀ, ਤੁਹਾਡਾ ਬੇਟਾ ਅਰਮਾਨ ਇੰਡੀਆ ਲੈਵਲ 'ਤੇ ਇੰਗਲਿਸ਼ ਪ੍ਰਤੀਯੋਗਤਾ ਜਿੱਤ ਕੇ ਇੱਥੇ ਵਾਪਸ ਪਰਤਿਆ, ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਮੈਂ ਇਸ ਗੱਲ 'ਤੇ ਬੜੀ ਖੁਸ਼ ਹਾਂ, ਮੈਨੂੰ ਮਾਣ ਆ ਕਿ ਮੇਰਾ ਬੇਟਾ ਬਹੁਤ ਮਿਹਨਤ ਕਰਦਾ ਸੀ, ਪਰਮਾਤਮਾ ਨੇ ਉਹਨੂੰ ਮਿਹਨਤ ਦਾ ਫਲ ਦਿੱਤਾ।
ਜੀ।
ਹਾਂਜੀ।
ਕੀ ਕੀ ਸੋਚਿਆ ਤੁਸੀਂ ਬੱਚੇ ਨੂੰ, ਕੀ ਗਾੜੀ ਗਾਂਹ ਵਧਾਊ ਨੇ, ਕੀ ਬਣਾਉਣਾ ਚਾਹੁੰਦੇ ਹੋ ਭਵਿੱਖ ਦੇ ਵਿੱਚ?
ਇਹਦੇ ਪਾਪਾ ਨੂੰ ਬਹੁਤ ਸ਼ੌਂਕ ਸੀ ਕਿ ਇਹਨਾਂ ਦੀ ਇੰਗਲਿਸ਼ ਵਧੀਆ ਹੋਵੇ।
ਅੱਛਾ ਜੀ।
ਹਾਂਜੀ, ਇਹਦੇ ਪਾਪਾ ਵਰਕਰ ਆ, ਉਹਨਾਂ ਨੂੰ ਬਹੁਤ ਸ਼ੌਂਕ ਸੀ ਕਿ ਮੇਰਾ ਬੱਚਾ ਤਰੱਕੀਆਂ ਕਰੇ।
ਤੇ ਕਈ ਵਾਰੀ ਮਨ ਦੇ ਵਿੱਚ ਸੋਚ ਹੁੰਦੀ ਹੈ ਨਾ ਵੀ ਮੇਰਾ ਬੇਟਾ ਡਾਕਟਰ ਬਣੇ ਜਾਂ ਮਤਲਬ SSP ਬਣੇ ਜਾਂ IPS, ਕੋਈ ਵੀ ਅਫਸਰ, DC ਲੱਗੇ। ਕੀ ਸੋਚ, ਤੁਹਾਨੂੰ ਕੀ ਲੱਗਦਾ ਹੈ, ਕੀ ਤੁਸੀਂ ਤਾਂ ਸੋਚਿਆ ਹੋਵੇਗਾ ਮਨ 'ਚ, ਕਿਵੇਂ?
ਮੇਰੀ ਸੋਚ ਇਹ ਸੀ ਕਿ ਬੇਟਾ ਕਹਿੰਦਾ ਸੀ ਮੈਂ ਬਾਹਰ ਜਾਣਾ। ਅਸੀਂ ਕਿਹਾ ਕਿ ਚਲੋ ਬਾਹਰ ਜਾਏਗਾ, ਅਤੇ ਇਹ ਕਹਿੰਦਾ ਕਿ ਮੰਮਾ, ਮੇਰੀ ਸੋਚ ਆ ਕਿ ਮੈਂ ਕੋਈ ਵਧੀਆ ਅਫਸਰ ਬਣਾ ਬਾਹਰ ਜਾ ਕੇ। ਅਸੀਂ ਕਿਹਾ ਕਿ ਚਲੋ ਬੇਟਾ, ਤੈਨੂੰ ਵੀ ਆਪਣੇ 'ਤੇ ਮਾਣ ਆ ਕਿ ਮੈਂ ਕਰ ਸਕਦਾ ਵਾਂ, ਕਿਉਂਕਿ ਮਿਹਨਤ ਕਰਦਾ ਸੀ ਰਾਤ ਦਿਨ। ਅਤੇ ਅਸੀਂ ਬਸ ਇਸ ਗੱਲ 'ਤੇ ਬੜਾ ਇਹਨਾਂ ਨੂੰ ਬੋਲਦੇ ਸੀ ਕਿ ਚਲੋ ਬੇਟਾ, ਮਿਹਨਤ ਕਰ ਤੂੰ, ਜੋ ਵੀ ਬਣਨਾ ਚਾਹੁੰਦਾ, ਪਰਮਾਤਮਾ ਤੈਨੂੰ ਉਹਨਾਂ ਬੁਲੰਦੀਆਂ 'ਤੇ ਪਹੁੰਚਾਵੇ। ਹਾਂਜੀ।
ਜੀ ਭੈਣ ਜੀ, ਕੀ ਨਾਮ ਤੁਹਾਡਾ?
ਹਾਂਜੀ, ਮੇਰਾ ਨਾਮ ਅਨਮੋਲ ਹੈ।
ਹਾਂ, ਤੇ ਤੁਹਾਡਾ ਬ੍ਰਦਰ ਇੰਡੀਆ ਲੈਵਲ ਦੇ ਉੱਤੇ ਇੰਗਲਿਸ਼ ਪ੍ਰਤੀਯੋਗਤਾ ਇੱਕ ਜਿੱਤ ਕੇ ਵੱਡੀ ਜਿੱਤ ਪ੍ਰਾਪਤ ਕਰਕੇ ਪੰਜਾਬ ਦੇ ਵਿੱਚੋਂ ਪਹਿਲੇ ਨੰਬਰ 'ਤੇ ਆਏ ਜੇ, ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਹਾਂਜੀ, ਮੈਂ ਤਾਂ ਬਹੁਤ ਖੁਸ਼ ਹਾਂ, ਮੈਂ ਬਹੁਤ ਬਲੈਸਡ ਫੀਲ ਕਰਦੀ ਹਾਂ ਕਿ ਮੈਂ ਬਹੁਤ ਪ੍ਰਾਊਡ ਫੀਲ ਕਰਦੀ ਹਾਂ ਕਿ ਮੇਰਾ ਭਰਾ ਇੰਡੀਆ ਲੈਵਲ ਤੋਂ ਜਿੱਤ ਕੇ ਆਇਆ। ਮੈਂ ਆਸ ਕਰਦੀ ਹਾਂ ਕਿ ਹਰ ਇੱਕ ਦੀਆਂ ਭੈਣਾਂ ਨੂੰ ਇਹ ਸੇਮ ਪ੍ਰਾਊਡ ਫੀਲ ਹੋਏ, ਜਿਸ ਤਰ੍ਹਾਂ ਮੈਨੂੰ ਪ੍ਰਾਊਡ ਫੀਲ ਹੁੰਦਾ ਆਪਣੇ ਭਰਾ ਦਾ। ਜਦੋਂ ਮੈਂ ਉਹਦਾ ਨਾਮ ਲੈਂਦੀ ਹਾਂ ਕਿ ਉਹ ਸਟੇਟ ਲੈਵਲ ਤੋਂ ਜਿੱਤ ਕੇ ਆਇਆ, ਮੈਂ ਬਹੁਤ ਖੁਸ਼ ਹੁੰਦੀ ਹਾਂ ਇਹ ਚੀਜ਼ ਨੂੰ ਸੋਚ ਕੇ। ਹਾਂਜੀ।
ਕੀ ਮੈਸੇਜ ਦੇਣਾ ਚਾਹੋਗੇ ਆਮ ਵਿਦਿਆਰਥੀਆਂ ਨੂੰ ਤੁਸੀਂ?
ਹਾਂਜੀ, ਮੈਂ ਉਹਨਾਂ ਨੂੰ ਇਹ ਮੈਸੇਜ ਦੇਣਾ ਚਾਹਵਾਂਗੀ ਕਿ ਹਰ ਇੱਕ ਵਿੱਚ ਕੋਈ ਨਾ ਕੋਈ ਕੁਆਲਿਟੀ ਹੁੰਦੀ ਆ, ਹਰ ਇੱਕ ਕੋਈ ਬੈਸਟ ਹੁੰਦਾ, ਕਿਉਂਕਿ ਹਰ ਇੱਕ ਨੂੰ ਅਗਰ ਮੋਟੀਵੇਟ ਵਧੀਆ ਤਰੀਕੇ ਨਾਲ ਕੀਤਾ ਜਾਏ ਤਾਂ ਹਰ ਕੋਈ ਸਕਸੈਸਫੁਲ ਹੋ ਸਕਦਾ। ਕੋਈ ਸਟੂਡੈਂਟ ਕਿਸੇ ਤੋਂ ਕੋਈ ਘੱਟ ਨਹੀਂ ਹੁੰਦਾ। ਹਰ ਇੱਕ ਵਿੱਚ ਕੁਛ ਨਾ ਕੁਛ ਹੁੰਦਾ ਆ ਖਾਸੀਅਤ ਕਿ ਜਿਹੜੇ ਉਹ ਆਪਣੀ ਵਧੀਆ ਤਰੀਕੇ ਨਾਲ ਆਪਣੀ ਜ਼ਿੰਦਗੀ ਨੂੰ ਵਿੱਚ ਕੁਛ ਨਾ ਕੁਛ ਹਾਸਲ ਕਰ ਪਾਉਣ। ਤਾਂ ਹਰ ਇੱਕ 'ਚ ਸੇਮ ਸੇਮ ਸਟਰਕਚਰ ਹੁੰਦਾ ਹੈ। ਇਹ ਨਹੀਂ ਹੈ ਕਿ ਅਰਮਾਨ ਹੀ ਕੁਛ ਕਰ ਸਕਦਾ, ਹਰ ਇੱਕ ਦਾ ਬ੍ਰਦਰ, ਹਰ ਇੱਕ ਦੀ ਸਿਸਟਰ, ਹਰ ਇੱਕ ਮਤਲਬ ਕਿ ਵਿਦਿਆਰਥੀ ਕਰ ਸਕਦਾ ਆ। ਅਤੇ ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਅੱਗੇ ਤੋਂ ਅੱਗੇ ਵਧੋ, ਆਪਣੇ ਆਪ ਨੂੰ ਮੋਟੀਵੇਟ ਕਰੋ, ਤੁਸੀਂ ਸਕਸੈਸਫੁਲ ਹੋ ਸਕਦੇ ਹੋ।
ਕਈ ਵਾਰੀ ਪਰਿਵਾਰ ਦੇ ਵਿੱਚ ਇਹ ਵੀ ਗੱਲ ਹੁੰਦੀ ਹੈ ਨਾ, ਜਿੱਦਾਂ ਬ੍ਰਦਰ ਸਿਸਟਰਾਂ ਹੁੰਦੇ ਆ ਵੀ ਯਾਰ ਤੂੰ ਕੰਮ ਨਹੀਂ ਕਰਦਾ, ਪੜ੍ਹਨਾ ਹੈ ਨਾ, ਮਤਲਬ ਤੂੰ ਪੜ੍ਹ ਕੇ ਕੀ ਕਰਨਾ ਵਾ ਨਾ, ਆਮ ਪੰਜਾਬੀ ਘਰਾਂ 'ਚ ਗੱਲਾਂ ਹੋ ਜਾਂਦੀਆਂ ਨੇ। ਕਦੀ ਇੱਦਾਂ ਦੀ ਕੋਈ ਗੱਲਬਾਤ ਹੋਈ ਹੈ?
ਹਾਂਜੀ।
ਹਾਂਜੀ।
ਇਹ ਚਲੋ ਅੱਜ ਇਹ ਕਾਫੀ ਵਾਰੀ ਮੈਨੂੰ ਚਲੋ ਕਹਿੰਦੀ ਆ ਕਿ ਹਾਂ, ਤੂੰ ਪੜ੍ਹਦਾ ਹੀ ਰਹਿੰਦਾ ਜਸਟ ਕੁਛ। ਕਈ ਵਾਰੀ ਮੈਂ ਬੋਲ ਦਿੰਦੀ ਹੁੰਦੀ ਹਾਂ ਕਿ ਤੈਨੂੰ ਹੋਰ ਕੁਛ ਵੀ, ਜਦੋਂ ਕੋਈ ਸਪੋਰਟਸ ਵੀ ਇੰਟਰਸਟ ਰਹਿਣਾ ਚਾਹੀਦਾ ਵਾ, ਕੋਈ ਸਿੰਗਿੰਗ 'ਚ, ਕੋਈ ਡਾਂਸਿੰਗ 'ਚ, ਹਰ ਇੱਕ ਚੀਜ਼ 'ਚ ਮਤਲਬ ਕਿ ਇੰਟਰਸਟ ਲਿਆ ਕਰ, ਨਾਟ ਇਨ ਸਟੱਡੀ ਕਿ ਤੂੰ ਹਰ ਇੱਕ ਚੀਜ਼ 'ਚ ਪਰਫੈਕਟ ਬਣਿਆ ਕਰ। ਕਿਉਂਕਿ ਸਟੱਡੀ, ਚਲੋ ਇਹ ਤਾਂ ਗੱਲ ਹੋ ਹੀ ਜਾਂਦੀ ਹੈ ਪੰਜਾਬੀ ਘਰਾਂ 'ਚ, ਅਗਰ ਕੋਈ ਥੋੜ੍ਹੀ ਥੋੜ੍ਹੀ ਜਿਹੀ ਜ਼ਿਆਦਾ ਬੁੱਕ ਪੜ੍ਹ ਲਏਗਾ ਤਾਂ ਉਹਨੂੰ ਪੁੱਛਣ ਲੱਗ ਪੈਂਦੇ ਆ, ਹਾਂ ਕਿ ਤੂੰ ਜ਼ਿਆਦਾ ਪੜ੍ਹਨ ਲੱਗ ਪਿਆ। ਚਲੋ, but study is very must, ਕਿਉਂਕਿ ਤੁਹਾਨੂੰ ਪਤਾ ਅੱਜ ਕੱਲ੍ਹ ਸਟੱਡੀ ਜਿਹੜੀ ਆ ਉਹ ਬਹੁਤ ਇੰਪੋਰਟੈਂਟ ਹੋ ਗਈ ਆ। ਇਹਦੇ ਬਿਨਾਂ ਤਾਂ ਆਪਾਂ ਕੁਛ ਨਹੀਂ ਕਰ ਸਕਦੇ। ਹਾਂਜੀ।